ਮੈਂ ਸ਼ੁੱਕਰਵਾਰ ਨੂੰ 26 ਤਰੀਕ ਨੂੰ ਸੁਣ ਰਿਹਾ ਸੀਗਾ ਸਰ ਇਹ ਸੈਸ਼ਨ ਜਿਹੜਾ ਇਹ ਨਾ ਤਾਂ ਕੋਈ ਆਪੋਜੀਸ਼ਨ ਦੀ ਡਿਮਾਂਡ ਸੀਗੀ ਤੇ ਨਾ ਹੀ ਕੋਈ ਸਰਕਾਰ ਦੀ ਟ੍ਰੈਜਰੀ ਬੈਂਚਸ ਦੀ ਲੋੜ ਸੀ ਕਿਉਂਕਿ ਨਾ ਤਾਂ ਅਸੀਂ ਇਜ਼ਾਮ ਤਰਾਸ਼ੀਆਂ ਦੇ ਵਿੱਚ ਪੈਣਾ ਤੇ ਨਾ ਹੀ ਸਾਨੂੰ ਕਿਸੇ ਜਸਟੀਫਿਕੇਸ਼ਨ ਦੀ ਲੋੜ ਆ ਜਾਂ ਕਿਸੇ ਸਰਟੀਫਿਕੇਟ ਲੈਣ ਦੀ ਲੋੜ ਆ ਪੰਜਾਬ ਦੇ ਲੋਕਾਂ ਨੇ ਪਿਛਲੇ 1 ਮਹੀਨੇ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਰਕਾਰ ਨੇ ਸਰਕਾਰ ਦੇ ਅਫਸਰਾਂ ਨੇ ਔਰ ਪੋਲਿਟਿਕਲ ਲੋਕਾਂ ਨੇ ਆਮ ਆਦੀ ਪਾਰਟੀ ਦੇ ਸਾਥੀਆਂ ਨੇ ਔਰ ਹਰ ਹਰ ਜਥੇਬੰਦੀ ਨੇ ਜਿਸ ਤਰੀਕੇ ਦੇ ਨਾਲ ਪਿਆਰ ਦਿੱਤਾ ਉਹਦਾ ਸਰਟੀਫਿਕੇਟ ਤਾਂ ਪੰਜਾਬ ਸਾਨੂੰ ਦੇ ਚੁੱਕਿਆ ਪਰ ਫਿਰ ਵੀ ਇੱਕ ਪੋਜ਼ਿਟਿਵ ਨੋਟ ਦੇ ਉੱਪਰ ਇਹ ਰੀਹੈਬਿਲੀਟੇਸ਼ਨ ਦੀ ਰੀਤੇ ਅੱਗੇ ਪੰਜਾਬ ਦੇ ਵਿੱਚ ਹੈ ਜੀ ਤਰਾਸ ਦੀ ਨਾ ਹੋਵੇ ਉਹਦੇ ਲਈ ਸੈਸ਼ਨ ਹੈ ਜਿਹੜਾ ਉਹ ਸੱਦਿਆ ਗਿਆ ਸਰ ਇਸ ਤਰ੍ਹਾਂ ਕਿ ਹੜ ਨਾ ਤਾਂ ਪਹਿਲੀ ਵਾਰ ਹੀ ਆਏ ਨੇ ਤੇ ਪ੍ਰਮਾਤਮਾ ਨਾ ਕਰੇ ਕਦੇ ਅੱਗੇ ਨੂੰ ਆਉਣ ਪਰ ਕੁਦਰਤ ਹੈ ਅੱਗੇ ਵਾਸਤੇ ਪ੍ਰੇਪੇਅਰਨੈਸ ਕੀ ਹੈ ਤਿਆਰੀ ਕੀ ਹੈ ਉਹਦੇ ਬਾਰੇ ਡਿਸਕਸ਼ਨ ਕਰਨੀ ਮੈਂ ਸਮਝਦਾ ਕਿ ਜ਼ਰੂਰੀ ਸੀਗੀ ਪਰ ਚਲੋ ਗੱਲਾਂ ਕੁਝ ਹੋਰ ਪਾਸੇ ਚਲ ਜਾਂਦੀਆਂ ਨੇ ਆਪੋਜੀਸ਼ਨ ਵਾਲੇ ਐਲੀਗੇਸ਼ਨਾਂ ਦੇ ਵਿੱਚ ਪੈ ਜਾਂਦੇ ਨੇ ਮੇਰੀ ਬੇਨਤੀ ਇਹ ਹੈ ਕਿ ਜਿੱਥੋਂ ਤੱਕ ਤਾਂ ਜਦੋਂ ਹਜੇ ਆਈਐਮਡੀ ਦਾ ਕੋਈ ਫੋਰਕਾਸਟ ਨਹੀਂ ਸੀਗਾ ਸਰ ਫਿਰ ਵੀ ਸਰਕਾਰ ਨੇ ਜਿਵੇਂ ਉਸ ਦਿਨ ਸੀਐਮ ਸਾਹਿਬ ਨੇ ਵੀ ਦੱਸਿਆ ਕਿ ਸਰਕਾਰ ਵੱਲੋਂ ਤਿਆਰੀ ਦੇ ਵਿੱਚ ਹੁਣ ਤੱਕ ਜੇ ਆਪਾਂ ਰਿਕਾਰਡ ਦੇਖੀਏ ਤੇ ਕਾਂਗਰਸ ਦੇ 5 ਸਾਲ ਸੀ ਜਿਹੜੇ ਉਹ ਚ ਹਰ ਸਾਲ ਮਹਿਜ਼ 103 ਕਰੋੜ ਖਰਚਿਆ ਗਿਆ ਡਰੇਨਾਂ ਦੀ ਸਫਾਈ ਵਾਸਤੇ ਆਪ ਦੇ ਸਾਢੇ 3 ਸਾਲਾਂ ਇਸ ਸਰਕਾਰ ਦੇ ਸਾਢੇ 3 ਸਾਲਾਂ ਦੇ ਵਿੱਚ 227 ਕਰੋੜ ਖਰਚੇ ਗਏ ਯਾਨੀ ਕਿ ਆਲਮੋਸਟ ਡਬਲ ਤੋਂ ਵੀ ਵੱਧ ਸਰ 1044 ਚੈੱਕ ਡੈਮ ਨੇ ਜਿਹੜੇ ਛੋਟੇ ਵੱਡੇ ਉਹ ਬਣਾਏ ਗਏ ਤਾਂ ਕਿ ਪਾਣੀ ਦੀ ਕਨਜ਼ਰਵੇਸ਼ਨ ਹੋ ਸਕੇ ਹੜਾ ਨੂੰ ਰੋਕਿਆ ਜਾ ਸਕੇ ਉਹ ਤੋਂ ਪਹਿਲਾਂ ਦਾ ਕੋਈ ਰਿਕਾਰਡ ਚਾਹੇ ਕਾလီਦਲ ਭਾਜਪਾ ਦੀ ਸਰਕਾਰ ਨਹੀਂ ਚਾਹੇ ਕਾਂਗਰਸ ਸਰਕਾਰੀ ਕੋਈ ਰਿਕਾਰਡ ਹੈ ਹੀ ਨਹੀਂਗਾ ਯਾਨੀ ਕੋਈ ਬਣ ਹੀ ਨਹੀਂ ਸਰ ਇਸ ਤੋਂ ਇਲਾਵਾ 18 ਪੋਕਲੇਨ ਮਸ਼ੀਨਾਂ ਨੇ ਜਿਹੜੀਆਂ ਉਹ ਮਹਿਕਮੇ ਨੇ ਖਰੀਦੀਆਂ ਸਟਾਫ ਡਰਾਈਵਰ ਬਹੁਤ ਪੁਰਾਣੇ ਬੈਠੇ ਸੀਗੇ ਪਰ ਠੇਕੇਦਾਰਾਂ ਤੋਂ ਕਰਾ ਲਿਆ ਜਾਂਦਾ ਸੀਗਾ ਤੇ ਠੇਕੇਦਾਰ ਨੇ ਜਿਹੜੇ ਉਹ ਮੇਰੇ ਖਿਆਲ ਚ ਇਰੀਗੇਸ਼ਨ ਸਕੈਮ 1000 ਕਰੋੜ ਰੁਪਏ ਵਾਲਾ ਹਜੇ ਤੱਕ ਲੋਕਾਂ ਦੇ ਯਾਦ ਚੇਤੇ ਹੈਗਾ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਨੂੰ ਚੂਨਾ ਜਿਹੜਾ ਉਹ ਲਾਇਆ ਗਿਆ ਤੇ ਉਸ ਪੋਕਲਨ ਮਸ਼ੀਨਾਂ ਦੇ ਨਾਲ ਜਿਹੜੇ ਡਰੇਨਾਂ ਦੀ ਸਫਾਈ ਹੈ ਜਿਹੜੀ ਵੱਡੇ ਪੱਧਰ ਤੇ ਉੱਪਰ ਹੋਈ ਔਰ ਉਸ ਦਿਨ ਮੰਤਰੀ ਜੀ ਨੇ ਵੀ ਗੋਇਲ ਸਾਹਿਬ ਨੇ ਬੜੇ ਵਿਸਤਾਰ ਦੇ ਵਿੱਚ ਦੱਸਿਆ ਸਰ 5 ਸਾਲਾਂ ਦੇ ਵਿੱਚ ਕਾਂਗਰਸ ਨੇ 2066 ਕਿਲੋਮੀਟਰ ਤੇ ਆਪ ਦੇ ਸਾਢੇ 3 ਸਾਲਾਂ ਦੇ 3825 ਕਿਲੋਮੀਟਰ ਡਰੇਨਾਂ ਦੀ ਸਫਾਈ ਹੈ ਜਿਹੜੀ ਹੋ ਚੁੱਕਿਆ ਇਹ ਇਹ ਫੈਕਟਸ ਨੇ ਸਰ ਇਸੇ ਇਹੀ ਰੀਜ਼ਨ ਸੀਗਾ ਕਿ ਕੱਗਰ ਹੈ ਜਿਹੜਾ ਉਹ ਡੇਂਜਰ ਮਾਰਕ ਤੋਂ 3 ਫੁੱਟ ਉੱਪਰ ਚ ਚੱਲਣ ਦੇ ਬਾਵਜੂਦ ਵੀ ਲਗਾਤਾਰ 7-8 ਦਿਨ ਉੱਚ ਇੱਕ ਟੁੱਕਾ ਵੀ ਪਾਣੀ ਹੈ ਜਿਹੜਾ ਉਹ ਬਾਹਰ ਨਹੀਂ ਗਿਆ ਹੈਗਾ ਇਹ ਪ੍ਰੀਪੇਅਰਨੈਸ ਦੀ ਗੱਲ ਹੈ ਜਿਹੜੀ ਕਿ ਜਿਹਦੇ ਲਈ ਆਲਰੇਡੀ ਸਰਕਾਰ ਨੇ ਪਹਿਲਾਂ ਤਿਆਰੀ ਕਰ ਰੱਖੀ ਸੀ ਸਰ ਹੁਣ ਇਸ ਤੋਂ ਇਲਾਵਾ ਅਸੀਂ ਇਹ ਮੰਨ ਕੇ ਚੱਲਦੇ ਹਾਂ ਕਿ ਕੱਲੀ ਸਰਕਾਰ ਦੀ ਜ਼ਿੰਮੇਵਾਰੀ ਵੀ ਨਹੀਂ ਹੁੰਦੀ ਇਹ ਪੰਜਾਬ ਦੇ 3 ਕਰੋੜ ਪੰਜਾਬੀਆਂ ਦੀ ਜ਼ਿੰਮੇਵਾਰੀ ਔਰ ਅਸੀਂ ਬੀਇੰਗ ਇਨ ਗਵਰਨਮੈਂਟ ਸਾਡੀ ਸਭ ਤੋਂ ਵੱਡੀ ਜ਼ਿੰਮੇਵਾਰੀ ਬਣਦੀ ਸੀਗੀ ਆਮ ਆਦਮੀ ਪਾਰਟੀ ਦੀ ਸਰ ਹਜੇ ਜਿਹੜੇ ਫਲੱਡਸ ਨੇ ਉਹਦਾ 23 24 25 26 ਨੂੰ ਆਏ ਨੇ ਸਰ ਜਦੋਂ ਹਜੇ ਤਿੰਨ ਜ਼ਿਲ੍ਹੇ ਥੋੜੇ ਜੇ ਪ੍ਰਭਾਵਿਤ ਹੋਏ ਸੀਗੇ ਕਪੂਰਥਲਾ ਤਰਨਤਾਰਨ ਫਾਜ਼ਿਲਕਾ ਉਸ ਦਿਨ ਤੋਂ ਹੀ ਅਸੀਂ ਲੋਕਾਂ ਨੇ ਪਾਰਟੀ ਨੇ ਉਹਦੀ ਤਿਆਰੀ ਸ਼ੁਰੂ ਕੀਤੀ ਤੇ ਮੈਂ ਤੁਹਾਨੂੰ ਦਿਖਾ ਦੇਣਾ ਕਿ ਕਿਸ ਤਰੀਕੇ ਦੇ ਨਾਲ 20 ਅਗਸਤ ਨੂੰ ਯਾਨੀ ਕਿ ਹੜ੍ਹ ਆਏ ਨਹੀਂ ਸੀ ਕਿ ਤਿੰਨ ਜ਼ਿਲ੍ਹੇ ਥੋੜੇ ਜਿਹਾ ਪ੍ਰਭਾਵਿਤ ਹੋਏ ਸੀਗੇ ਸਾਡਾ ਗਰੁੱਪ ਬਣ ਗਿਆ ਜਿਹਦੇ ਵਿੱਚ ਦੋ-ਦੋ ਮਨਿਸਟਰਾਂ ਦੀਆਂ ਡਿਊਟੀਆਂ ਜਿਹਦੇ ਵਿੱਚ ਕਪੂਰਥਲੇ ਲਈ ਭਿੰਦਰ ਪਗਤ ਔਰ ਮੁੰਡੀਆਂ ਜੀ ਤਰਨਤਾਲ ਲਈ ਲਾਜੀਤ ਭੁੱਲਰ ਈਟੀਓ ਸਾਹਿਬ ਬਲਜੀਤ ਕੌਰ ਔਰ ਸੋਨ ਸਾਹਿਬ ਹਾਜ਼ਲਕਾ ਦੇ ਲਈ ਜੇ ਥੋੜਾ ਜਿਹਾ ਪਾਣੀ ਆਇਆ ਸੀਗਾ ਔਰ ਉਸ ਤੋਂ ਇਲਾਵਾ ਪੂਰੀ ਦੀ ਪੂਰੀ ਸਿਵਲ ਔਰ ਪੁਲਿਸ ਐਡਮਿਨਿਸਟ੍ਰੇਸ਼ਨ ਆ ਪੂਰੇ ਦੇ ਪੂਰੇ ਸਾਡੇ ਵਰਕਰਜ਼ ਵੋਲੰਟੀਅਰਜ਼ ਅਸੀਂ ਆਲਰੇਡੀ ਔਨ ਗਰਾਉਂਡ ਸੀਗੇ ਤੇ ਇਹੀ ਇੱਕ ਇਹੀ ਇੱਕ ਕਾਰਨ ਹੈ ਕਿ ਲੋਕਾਂ ਨੇ ਜਿਸ ਤਰੀਕੇ ਦਾ ਪਿਆਰ ਆ ਇਹਨਾਂ ਹੜਾਂ ਦੇ ਵਿੱਚ ਕਿਉਂਕਿ ਨਹੀਂ ਨਾਰਮਲੀ ਜਦੋਂ ਆਪਦਾ ਆਉਂਦੀ ਹੈ ਲੋਕ ਮਗਰ ਪੈਂਦੇ ਨੇ ਲੀਡਰਾਂ ਦੇ ਪਰ ਜਿਸ ਤਰੀਕੇ ਦਾ ਪਿਆਰ ਆ ਸਾਡੇ ਲੀਡਰ ਚਾਹੇ ਉਹ ਲਾਜੀਤ ਹੋਣੀ ਹੋਣ ਚਾਹੇ ਆਪਣਾ ਕੁਦੀਪ ਕੁਦੀਪ ਧਾਲੀਵਾਲ ਜੀ ਹੋਣਾ ਔਰ ਚਾਹੇ ਗੋਲਡੀ ਹੋਣੀ ਹੋਣ ਚਾਹੇ ਸਾਡੇ ਆਪਣਾ ਸਾਰੇ ਮਿਨਿਸਟਰ ਕਟਾਰੂ ਚੱਕ ਜੀ ਹੋਣਾ ਔਰ ਡੀਸੀ ਅਮਰਸਰ ਦੀ ਗੱਲ ਕਰ ਲਈ ਐਸਐਸਪੀ ਅਮਰਸਰ ਦੀ ਗੱਲ ਕਰ ਲਈਏ ਡੀਸੀ ਲੁਧਿਆਣਾ ਦੀ ਗੱਲ ਕਰ ਲਈਏ ਮੈਂ ਸਮਝਦਾ ਕਿ ਇੱਕ ਪੂਰੀ ਇਨਵੋਲਵਮੈਂਟ ਸਰਕਾਰ ਦੀ ਰਹੀ ਹੈ ਅਸੀਂ ਅਸੀਂ ਕੋਈ ਸਿਰਫ ਔਰ ਸਿਰਫ ਇਹ ਨਹੀਂ ਹੈ ਕਿ ਅਖੀਰਲੇ ਦਿਨ ਇੱਕ ਦਿਨ ਆ ਉਥੇ ਬੰਬੂ ਕਾਟ ਤੇ ਚੜ੍ਹੇ ਔਰ ਫੋਟੋ ਕਰਾਈ ਔਰ ਪੈਰਾਂ ਤੇ ਮਿੱਟੀ ਨਹੀਂ ਲੱਗਣ ਦਿੱਤੀਗੀ ਸਰ ਅਸੀਂ ਉਹਨਾਂ ਚ ਨਹੀਂ ਅਸੀਂ ਗਰਾਊਂਡ ਤੇ ਆਹ ਜਿਹੜੇ ਤੁਹਾਨੂੰ ਮੈਂ ਦੱਸਿਆ ਕਿ ਇਹ ਜਿਹੜਾ ਸਾਰਾ ਕੰਮ ਮੈਂ ਪਾਰਟੀ ਦਾ ਇਹ ਤਾਂ ਵੀ ਪਾਰਟੀ ਪ੍ਰੈਜ਼ੀਡੈਂਟ ਮੇਰੇ ਆਪ ਦੇ ਹੱਥੀਂ ਨਿਕਲੇ ਐ ਸੋ ਮੇਰੇ ਕਹਿੰਦਾ ਮਤਲਬ ਐ ਅਸੀਂ ਗਰਾਊਂਡ ਤੇ ਕੰਮ ਕਰਨ ਵਾਲੇ ਬੰਦੇ ਆ ਹ ਬਹੁਤ ਵੱਡੇ ਪੱਧਰ ਦੇ ਉੱਪਰ ਪਿਛਲੇ 1 ਸਾਲ 1 ਮਹੀਨੇ ਤੋਂ ਹੀ ਗੱਲ ਚੱਲ ਰਹੀ ਹੈ ਕਿ ਡੀਸੈਲਟਿੰਗ ਦੀ ਸਰ ਡੀਸੈਲਟਿੰਗ ਜਿਹੜੇ 4 ਥਾਵਾਂ ਨੇ ਜਿੱਥੇ ਡੀਸੈਲਟਿੰਗ ਦੀ ਲੋੜ ਹੈ ਆਪਾਂ ਰਾਵੀ ਦੀ ਗੱਲ ਕਰ ਲਈਏ ਸਰ ਰਾਵੀ ਦੇ ਵਿੱਚ ਇੰਟਰਨੈਸ਼ਨਲ ਬਾਰਡਰ ਹੈ 5 ਕਿਲੋਮੀਟਰ ਤੱਕ ਕੋਈ ਵੱਡੀਆਂ ਮਸ਼ੀਨਾਂ ਨਾਲ ਡੀਸੈਲਟਿੰਗ ਅਲਾਉਡ ਹੀ ਨਹੀਂ ਹੈਗੀ ਗਵਰਨਮੈਂਟ ਆਫ ਇੰਡੀਆ ਨੇ ਪਰਮਿਸ਼ਨ ਦੇਣੀ ਹੈ ਬੀਐਸਐਫ ਆਰਮੀ ਨੇ ਪਰਮਿਸ਼ਨ ਦੇਣੀ ਹੈ ਉਹ ਦਿੰਦੇ ਨਹੀਂ ਹੈਗੇ ਜਿਹੜੀਆਂ ਸਰ ਬਾਰਡਰ ਦੇ ਨੇੜੇ ਬਾਰਡਰ ਬੀਐਸਐਫ ਦੀਆਂ ਚੈੱਕ ਪੋਸਟਾਂ ਨੇ ਉਹਦੇ ਉੱਪਰ ਹਰ ਸਾਲ ਪੰਜਾਬ ਸਰਕਾਰ ਹਰ ਸਾਲ 5-7 ਕਰੋੜ ਰੁਪਏ ਖਰਚਦੀ ਹੈ ਕੇਂਦਰ ਸਰਕਾਰ ਉਹ ਚ ਡੱਕਾ ਰੋਲ ਨਹੀਂ ਆਦਾ ਕਰਦੀ ਹੈਗੀ ਸਰ ਇਹਦੇ ਬਾਰੇ ਪੰਜਾਬ ਸਰਕਾਰ ਨੇ ਆਲਰੇਡੀ 175 ਕਰੋੜ ਦਾ 176 ਕਰੋੜ ਤੋਂ ਵੀ ਪ੍ਰੈਸਾਈਜ਼ 19 6 2023 ਨੂੰ ਚੀਫ ਸਕੱਟਰੀ ਪੰਜਾਬ ਪ੍ਰਪੋਜ਼ਲ ਬਣਾ ਕੇ ਭੇਜ ਚੁੱਕੇ ਕਿ ਹਰ ਸਾਲ ਭਾਈ ਹੜਾਂ ਦੀ ਮਾਰ ਪੈਂਦੀ ਹੈ ਰਾਵੀ ਦੇ ਜ਼ਰੀਏ ਤੇ ਇਹਦੇ ਵਾਸਤੇ ਆਪਾਂ ਕੋਈ ਡੀਸੈਲਟਿੰਗ ਦਾ ਤੇ ਪੱਕਾ ਇੰਤਜ਼ਾਮ ਕਰ ਲਈਏ ਦੋ ਵਾਰੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਕੇਂਦਰ ਸਰਕਾਰ ਨੂੰ ਲਿਖ ਚੁੱਕੇ ਹਜੇ ਤੱਕ ਅੱਜ 22 ਸਾਲ ਹੋ ਗਏ ਹਜੇ ਤੱਕ ਕੋਈ ਇੱਕ ਰਿਸਪਾਂਸ ਵੀ ਜਿਹੜਾ ਪੈਸੇ ਤਾਂ ਕੀ ਆਉਣੇ ਸੀਗੇ ਰਿਸਪਾਂਸ ਵੀ ਕੇਂਦਰ ਸਰਕਾਰ ਦਾ ਆਇਆ ਨਹੀਂ ਹੈਗਾ ਮੈਂ ਸਿਰਫ ਔਰ ਸਿਰਫ ਇਹ ਗੱਲਾਂ ਇਸ ਕਰਕੇ ਧਿਆਨ ਦੇ ਵਿੱਚ ਲਿਆ ਰਿਹਾ ਅੱਜ ਆਪਸ ਦੇ ਵਿੱਚ ਲਾਂਡ ਦੀ ਜਨਤਰਾਸ਼ਾ ਕਰਨ ਦੀ ਲੋੜ ਨਹੀਂ ਹੈ ਅੱਜ ਲੋੜ ਹੈ ਕੇਂਦਰ ਸਰਕਾਰ ਨੂੰ ਸਵਾਲ ਕਰਦੀ ਕਿਉਂਕਿ ਉਹਨਾਂ ਤੋਂ ਬਿਨਾ ਇਹ ਕੰਮ ਸੰਭਵ ਨਹੀਂ ਹੈਗਾ ਸਰ ਇਸ ਤੋਂ ਇਲਾਵਾ ਗੱਲ ਕਰ ਲਈਏ ਜਿਹੜੀ ਜਿਹੜੀ ਮੈਂ ਪਹਿਲਾਂ ਗੱਲ ਕਰ ਰਿਹਾ ਸੀ ਕਿ ਸਾਡੇ ਬੰਦੇ ਨੇ ਜਿਹੜੇ ਉਹ ਔਨ ਗਰਾਉਂਡ ਕੰਮ ਕਰਦੇ ਰਹੇ ਨੇ ਸਰ ਅਸੀਂ ਲੀਡਰ ਉਹ ਹੁੰਦਾ ਜਿਹੜਾ ਕਿ ਔਖ ਦੇ ਵਿੱਚ ਆਪ ਅੱਗੇ ਹੋ ਕੇ ਕੰਮ ਕਰੇ ਤੇ ਲੋਕਾਂ ਨੂੰ ਪਿੱਛੇ ਰੱਖੇ ਤੇ ਸੌਖ ਦੇ ਵਿੱਚ ਚੰਗੇ ਸਮੇਂ ਦੇ ਵਿੱਚ ਲੋਕਾਂ ਨੂੰ ਕਹੇ ਹੋਣ ਭੰਗੜੇ ਪਾਓ ਮੈਂ ਮਗਰਾ ਸਰ ਸਾਡੇ ਲੀਡਰ ਜਿਹੜੇ ਗਰਾਊਂਡ ਤੇ ਕੰਮ ਕਰਦੇ ਰਹੇ ਨੇ ਆ ਮੈਂ ਤੁਹਾਨੂੰ ਇੱਕ ਦਿਖਾਉਣਾ ਚਾਹੂੰਗਾ ਜਦੋਂ ਕੋਵਿਡ ਆਇਆ ਸੀਗਾ ਕਾਂਗਰਸ ਪਾਰਟੀ ਦੀ ਸਰਕਾਰ ਸੀ ਸਾਬ ਬਲਬੀਰ ਸਿੰਘ ਸਿੱਧੂ ਉਦੋਂ ਹੈਲਥ ਮਿਨਿਸਟਰ ਸੀਗੇ ਤੇ ਉਹਨਾਂ ਨੇ ਆਪਦੇ ਘਰ ਦੇ ਬਾਹਰ ਲਾਦਾ ਸੀਗਾ ਨੋ ਪਬਲਿਕ ਮੀਟਿੰਗਸ টিল ਕੋਵਿਡ ਇਜ਼ ਓਵਰ ਆਹ ਦੇਖ ਲਓ ਆ ਇਹਨਾਂ ਦੇ ਲੀਡਰ ਸੀਗੇ ਤੇ ਸਾਡੇ ਡਾਕਟਰ ਬਲਬੀਰ ਹਰਣ ਨੂੰ ਪੁੱਛ ਲਓ ਸਾਰਿਆਂ ਨੂੰ ਪੁੱਛ ਲਓ ਇਹ ਕਿਵੇਂ ਕਿਵੇਂ ਉਥੇ ਹੜਾਂ ਦੇ ਵਿੱਚ ਫਿਰਦੇ ਰਹੇ ਨੇ ਸੋ ਮੇਰੇ ਕਹਿਣ ਦਾ ਮਤਲਬ ਕਿ ਅਸੀਂ ਲੋਕਾਂ ਨੇ ਕੋਸ਼ਿਸ਼ ਕੀਤੀ ਹੈ ਕਿ ਆਪ ਦੀ ਜ਼ਿੰਮੇਵਾਰੀ ਜਿਹੜੀ ਉਹ ਬਖੂਬੀ ਨਵਾਈਆਂ ਚਿੱਠੀਆਂ ਜਿਹੜੇ ਤੁਹਾਨੂੰ ਮੈਂ ਪਹਿਲਾਂ ਹੀ ਆਲਰੇਡੀ ਦੱਸ ਚੁੱਕਿਆ ਲਾਲੇ ਰਿਜਲੇ ਸਰ ਨੇ ਲੈ ਲੈ ਸਰ ਤੋਂ ਲੈ ਰਹੇ ਜਾ ਰਹੇ ਆ ਰਹੇ ਤੁਹਾਡੇ ਜਿਹੜੇ ਮਾਨਯੋਗ ਮੈਂਬਰ ਇੱਥੇ ਹੁਣ ਨਹੀਂ ਨੇ ਉਹਨਾਂ ਦਾ ਲਾ ਐਕਸਪੈਂਡ ਕੀਤਾ ਜਾਂਦਾ ਠੀਕ ਹੈ ਜੀ ਸਰ ਰਾਣਾ ਜੀ ਨੇ ਬਹੁਤ ਕੰਮ ਕੀਤਾ ਜੀ ਮੇਰੇ ਵੀਰ ਇੰਦਰਪ੍ਰਤਾਮ ਨੇ ਬਹੁਤ ਕੰਮ ਕੀਤਾ ਨਹੀਂ ਸਾਰਿਆਂ ਨੇ ਕੰਮ ਕੀਤਾ ਸਾਰਿਆਂ ਨੇ ਕੀਤਾ ਸਾਰਿਆਂ ਨੇ ਕੀਤਾ ਜੀ ਸੋ ਕੋਵਿਡ 'ਚ ਨਹੀਂ ਮੈਂ ਹੋਂਦੀ ਗੱਲ ਕਰ ਰਹੇ ਹਾਂ ਸਰ ਬਿਆਸ ਦੀ ਗੱਲ ਕਰ ਲਈਏ ਸਰ ਇਸ ਤਰ੍ਹਾਂ ਕਿ ਬਿਆਸ ਨੇ ਬਹੁਤ ਵੱਡੀ ਤਬਾਹੀ ਮਚਾਈ ਹੈ ਸਰ ਇਸ ਤਰ੍ਹਾਂ ਕਿ ਮੋਤੀਆਂ ਵਾਲੀ ਸਰਕਾਰ ਸੀ ਕੈਪਟਨ ਅਮਰਿੰਦਰ ਸਿੰਘ ਦੀ ਪੰਜ ਸਾਲ ਸਰ 29 8 2017 ਨੂੰ ਉਸ ਦਿਨ ਗੋਇਲ ਸਾਹਿਬ ਨੇ ਵੀ ਗੱਲ ਕੀਤੀ ਗਈ ਆ ਰਾਮਸਰ ਸਾਈਟ ਹੈ ਜਿਹੜੀ ਉਹ ਡਿਕਲੇਅਰ ਕਰ ਦਿੱਤੀ ਸਰ ਜਦੋਂ ਰਾਮਸਰ ਸਾਈ ਨੂੰ ਆਪਾਂ ਕਨ ਸਰਵੇਸ਼ਨ ਰਿਜ਼ਰਵ ਹੈ ਜਿਹੜਾ ਉਹ ਵੀ ਕਹਿ ਸਕਦੇ ਆ ਸਰ ਜਦੋਂ ਆਪਾਂ ਸਾਰੇ ਸਾਰਾ ਪੰਜਾਬ ਸਾਈਟ ਸੁਣਦਾ ਨਾ ਹਾਂ ਲੱਗਦਾ ਕੋਈ 2 4 5 7 ਕਿੱਲਿਆਂ ਦੀ ਜਾਂ 1 2 ਕਿਲੋਮੀਟਰ ਦੀ ਗੱਲ ਹੈ ਜਿਹੜੀ ਉਹ ਹੋਊਗੀ ਵੀ ਚੱਲ ਕਰਤੀ ਕਰਤੀ ਕੀ ਫਰਕ ਪੈਂਦੇ ਏਡੇ ਵੱਡੇ ਵਿਆਸ ਦੇ ਵਿੱਚ ਸਰ ਡਿਕਲੇਅਰ ਪਤਾ ਕੀ ਕੀਤਾ ਸੀਗਾ ਜੀ ਜਿੱਥੋਂ ਵਿਆਸ ਸ਼ੁਰੂ ਹੁੰਦਾ ਹੈ ਸਪੀਕਰ ਸਾਹਿਬ ਧਿਆਨ ਦਿਓ ਜੀ ਠੀਕ ਹੈ ਸਰ ਸਪੀਕਰ ਸਾਹਿਬ ਜਿੱਥੋਂ ਪੰਜਾਬ ਦੇ ਵਿੱਚ ਵਿਆਸ ਵੜਦਾ ਹੈ ਤਲਵਾੜੇ ਤੋਂ ਲੈ ਕੇ ਹਰੀਕੇ ਤੱਕ ਯਾਨੀ ਕਿ 260 ਕਿਲੋਮੀਟਰ ਸਾਰੇ ਦਾ ਸਾਰਾ ਵਿਆਸ ਉਹ ਕਨਜ਼ਰਵੇਸ਼ਨ ਸਾਈਟ ਹੈ ਜਿਹੜੀ ਉਹ ਡਿਕਲੇਅਰ ਕਰਤੀ ਯਾਨੀ ਕਿ 260 ਕਿਲੋਮੀਟਰ ਦੇ ਵਿੱਚ ਇਹਨਾਂ ਦੇ ਇੱਕ ਫੈਸਲੇ ਦੇ ਨਾਲ ਤੁਸੀਂ ਚਮਚਾ ਵੀ ਮਿੱਟੀ ਦਾ ਉਹ ਕੱਢ ਨਹੀਂ ਸਕਦੇ ਕਿ ਆਪਦੀ ਦਾੜੀ ਫਿਰ ਕੇਂਦਰ ਦੇ ਹੱਥ ਫੜਾ ਦੀ ਔਰ ਉਸ ਸਮੇਂ ਉਸ ਸਮੇਂ ਜਦੋਂ ਇਹ ਡਿਕਲੇਅਰ ਕੀਤਾ ਗਿਆ ਉਸ ਸਮੇਂ ਇਰੀਗੇਸ਼ਨ ਮਿਨਿਸਟਰ ਤੁਹਾਨੂੰ ਪਤਾ ਹੈ ਸਪੀਕਰ ਸਾਹਿਬ ਕੌਣ ਸੀਗੇ ਬਾਜੋ ਸਾਹਿਬ ਤੁਹਾਨੂੰ ਪਤਾ ਜੀ ਕੌਣ ਸੀਗੇ ਆ ਮੇਰੇ ਵੱਡੇ ਵੀਰ ਅੱਜ ਹੈ ਨਹੀਂਗੇ ਸੁੱਖ ਸਰਕਾਰੀਆ ਜੀ ਇਹ ਉਸ ਦੇ ਇਰੀਗੇਸ਼ਨ ਮਿਨਿਸਟਰ ਸੀਗੇ ਔਰ ਅੱਜ ਹੁੰਦੇ ਤਾਂ ਮੈਂ ਪੁੱਛਣਾ ਜ਼ਰੂਰ ਚਾਹੁੰਦਾ ਸੀਗਾ ਔਰ ਕੈਬਨਿਟ ਦੇ ਵਿੱਚ ਸਾਡੇ ਵੱਡੇ ਭੈਣ ਅਰਣਾ ਚੌਧਰੀ ਜੀ ਤੁਸੀਂ ਵੀ ਸੀਗੇ ਉਸ ਕੈਬਨਿਟ ਦਾ ਹਿੱਸਾ ਕੈਬਨਿਟ ਦੇ ਵਿੱਚ ਗਿਆ ਸੀਗਾ ਮਸਲਾ ਮੇਰੇ ਬਹੁਤ ਹੀ ਸਤਕਾਰਯੋਗ ਬਜ਼ੁਰਗ ਸਰਦਾਰ ਪਰ ਅਤਰਪ੍ਰਿੰਦਰ ਸਿੰਘ ਬਾਜਵਾ ਇਹ ਵੀ ਕੈਬਨਿਟ ਦਾ ਹਿੱਸਾ ਸੀਗੇ ਮੇਰੇ ਕਹਿਣ ਦਾ ਮਤਲਬ ਇਹ ਹੈ ਅੱਜ ਤੁਸੀਂ ਸਾਨੂੰ ਏਕਿਊਜ਼ ਕਰ ਰਹੇ ਹੋ ਅੱਜ ਡੀਸੈਲਟਿੰਗ ਦਾ ਰੌਲਾ ਆਪਾਂ ਕੋਠੇ ਚੜ ਚੜ ਰੌਲਾ ਪਾ ਰਹੇ ਹਾਂ ਤੇ ਜੇ ਉਸ ਦਿਨ ਗੱਲ ਕੀਤੀ ਹੁੰਦੀ ਭਈ ਚਾਰ ਡਾਲਫਿਨਾਂ ਦੀਆਂ ਛਾਲਾਂ ਦੇਖਣ ਵਾਸਤੇ ਇਹ ਚਾਰ ਕੜਿਆਲਾ ਨੂੰ ਆਪਾਂ ਤੈਰ ਦੇ ਦੇਖਣ ਵਾਸਤੇ ਆਪਾਂ 260 ਕਿਲੋਮੀਟਰ ਲੰਬਾ ਵਿਆਸ ਤਲਵਾੜੇ ਤੋਂ ਹਰੀਕੇ ਪੱਤਣ ਤੱਕ ਆਪਾਂ ਉਹਨੂੰ ਰਾਮਸਰ ਸਾਈਟ ਡਿਕਲੇਅਰ ਕਰ ਰਹੇ ਹਾਂ ਤੇ ਡੀਸੈਲਟਿੰਗ ਉੱਥੋਂ ਕਿਵੇਂ ਹੋਊਗੀ ਜੀ ਇਹ ਕਦੇ ਕਿਸੇ ਨੇ ਐਪਲੀਕੇਸ਼ਨ ਆਫ ਮਾਈਂ ਲਾਇਆ ਨਾ ਸਰ ਅੰਨੇ ਨੂੰ ਬੋਲਾਕੜੀ ਸਿਰਦਾ ਸੀਗਾ ਪਤਾ ਹੀ ਨਹੀਂ ਲੱਗਦਾ ਸੀਗਾ ਕਿ ਕਰਨਾ ਕੀ ਹੈ ਕਿਹਨੇ ਕਰਨਾ ਹੈ ਬਸ ਸਿਰਫ ਔਰ ਸਿਰਫ ਰੱਬ ਵਾਸਤੇ ਕੰਮ ਚੱਲ ਰਿਹਾ ਸੀਗਾ ਤੇ ਅੱਜ ਇਹ ਸਾਨੂੰ ਏਕਿਊਜ਼ ਕਰਦੇ ਨੇ ਕਿ ਜੀ ਡੀਸੈਲਟਿੰਗ ਕਿਉਂ ਨਹੀਂ ਹੋ ਰਹੀ ਹੈਗੀ ਡੀਸੈਲਟਿੰਗ ਦੇ ਲਈ ਸਿੱਧਮ ਸਿੱਧੇ ਜੇ ਬਾਜੋਬਾ ਸਾਹਿਬ ಲೆਟ ਮੀ ਬੀ ਵੈਰੀ ਵੈਰੀ ਕਲੀਅਰ ਸਿੱਧਮ ਸਿੱਧੇ ਜੇ ਪਿਆਜ਼ ਦੀ ਡੀਸੈਲਟਿੰਗ ਨਹੀਂ ਹੋਈ ਜਿਹਦੇ ਕਰਕੇ ਆ ਸਾਰੇ ਸਾਰੇ 4-5 ਜ਼ਿਲ੍ਹੇ ਅੱਜ ਖਤਮ ਹੋਏ ਨੇ ਉਹਦੇ ਲਈ ਤੁਸੀਂ ਤੁਹਾਡੀ ਪਾਰਟੀ ਪਿਛਲੀ ਕਾਂਗਰਸ ਪਾਰਟੀ ਦੀ ਸਰਕਾਰ ਹੈ ਜਿਹੜੀ ਉਹ ਸਿੱਧਮ ਸਿੱਧੇ ਤੌਰ ਦੇ ਉੱਪਰ ਜ਼ਿੰਮੇਵਾਰ ਹੈ ਤੇ ਅੱਜ ਵੀ ਅੱਜ ਵੀ ਅੱਜ ਵੀ ਤੁਸੀਂ ਉਹਦਾ ਚਮਚਾ ਨਹੀਂ ਕੱਢ ਸਕਦੇ ਹੈਗੇ ਜਾ ਕੇ ਤੁਰੇ ਫਿਰੋ ਜੀ ਕੇਂਦਰ ਵਾਲਿਆਂ ਦੇ ਮਗਰ ਮਗਰ ਕੇ ਜੀ ਸਾਨੂੰ ਪਰਮਿਸ਼ਨਾਂ ਦੇ ਦਿਓ ਉੱਥੇ ਕੋਈ ਸੁਣਵਾਈ ਨਹੀਂ ਹੈਗੀ ਸਰ ਇਸੇ ਤਰੀਕੇ ਨਾਲ ਫਿਰ ਹਣ ਹਰੀ ਕੇ ਲੇਖ ਤੇ ਆਜੋ ਸਰ ਹਰੀਕੇ ਦੀ ਡੀਸੈਲਟੇਗਾ 2023 ਦੇ ਵਿੱਚ ਸਰ ਇੱਕ ਹਰੀਕੇ ਲੇਕ ਦਾ ਇੱਕ ਸਰਵੇ ਹੋਇਆ ਉਸ ਸਰਵੇ ਦੇ ਵਿੱਚ ਇਹ ਆਇਆ ਕਿ ਜੀ 56% ਉਹਦੀ ਜਿਹੜੀ ਰਿਟੇਨਿੰਗ ਜਿਹੜੀ ਵਾਟਰ ਰਿਟੇਨਿੰਗ ਕਪੈਸਿਟੀ ਹੈ ਉਹ ਖਤਮ ਹੋ ਚੁੱਕੀ ਡੀਸੈਲਟਿੰਗ ਦੀ ਨਾ ਹੋਣ ਕਰਕੇ ਸਰ ਉਹਦੇ ਵਿੱਚ ਰਾਜਸਥਾਨ ਸਰਕਾਰ ਨੂੰ ਮਲਟੀਪਲ ਲੈਟਰਸ ਨੇ ਜਿਹੜੀਆਂ ਪੰਜਾਬ ਸਰਕਾਰ ਹੁਣ ਤੱਕ ਲਿਖ ਚੁੱਕੀ ਕਿ ਭਾਈ ਹਰੀ ਕੇ ਕਿਉਂਕਿ ਫਿਰੋਜ਼ਪੁਰ ਔਰ ਰਾਜਸਥਾਨ ਜਿਹੜਾ ਫੀਡਰ ਹੈ ਉਹਦੇ ਜ਼ਰੀਏ 56% ਪਾਣੀ 3% ਪਾਣੀ ਤਾਂ ਰਾਜਸਥਾਨ ਨੂੰ ਜਾਂਦਾ ਕਿ ਭਾਈ ਇਹਦਾ 573 ਕਰੋੜ ਰੁਪਏ ਦਾ ਪ੍ਰੋਜੈਕਟ ਬਣਦਾ ਹੈ ਡੀਸੈਲਟਿੰਗ ਦਾ ਤੁਸੀਂ ਪੈਸੇ ਦਿਓ ਤੇ ਡੀਸੈਲਟਿੰਗ ਆਪਾਂ ਕਰੀਏ ਤਾਂ ਕਿ ਅਸੀਂ ਵੀ ਬਚ ਜਾਈਏ ਤੁਹਾਡੇ ਕੋਲ ਪਾਣੀ ਪੂਰਾ ਪਹੁੰਚਦਾ ਹੋ ਜੇ ਸਰ ਉਹਨਾਂ ਦਾ ਜਵਾਬ پتہ ਕੀ ਆਉਂਦਾ ਜੀ ਰਾਜਸਥਾਨ ਦਾ ਰਾਜਸਥਾਨ ਦਾ ਜਵਾਬ ਆਉਂਦਾ ਕਿ ਜੀ ਤੁਸੀਂ ਪੈਸੇ ਤਾਂ ਨਹੀਂ ਅਸੀਂ ਦੇ ਦਿੰਦੇ ਹੈਗੇ ਤੁਸੀਂ ਡੀਸੈਲਟਿੰਗ ਕਰ ਲੋ ਤੇ ਜਦੋਂ ਡੀਸੈਲਟਿੰਗ ਤੁਸੀਂ ਕਰੋਗੇ ਉਹਦੇ ਚ 701 ਕਰੋੜ ਰੁਪਏ ਦੀ ਮਿੱਟੀ ਹੈ ਜਿਹੜੀ ਉਹ ਅਵੇਲੇਬਲ ਹੈ 573 ਕਰੋੜ ਰੁਪਏ ਤੁਸੀਂ ਉਹਦੇ ਚੋ ਪ੍ਰੋਜੈਕਟ ਦਾ ਤੁਸੀਂ ਦੱਸ ਰਹੇ ਹੋ ਤੇ ਤੁਹਾਨੂੰ 128 ਕਰੋੜ ਰੁਪਏ ਜਿਹੜਾ ਪੰਜਾਬ ਸਰਕਾਰ ਨੂੰ ਵੱਜੂਗਾ ਆਹਾ Rajasthan ਦਾ ਜਵਾਬ ਆਉਂਦਾ ਸਰ ਇੰਤਹਾ ਇਸ ਗੱਲ ਦੀ ਹੈ ਹੱਦ ਇਸ ਗੱਲ ਦੀ ਹੈ ਕਿ BJP ਵਾਲੇ ਪ੍ਰਧਾਨ ਮੰਤਰੀ ਸਾਹਿਬ ਆ ਕੇ ਕਹਿ ਕੇ ਤੁਹਾਡੇ ਕੋਲ ਪੈਸੇ ਪਏ ਨੇ Rajasthan ਚ ਉੱਥੇ ਸਰਕਾਰ ਇਹਨਾਂ ਦੀ ਹੈ ਸਰ ਪਾਣੀ Rajasthan ਨੂੰ ਪੂਰਾ ਚਾਹੀਦਾ ਪੰਜਾਬ ਤੋਂ ਡੀਸੈਲਟਿੰਗ ਪੰਜਾਬ ਕਰੇ ਆਪਦੇ ਖਰਚੇ ਦੇ ਉੱਪਰ ਤੇ ਪਾਣੀ ਉਹਨਾਂ ਤੱਕ ਪੂਰਾ ਪਹੁੰਚਾਉਣ ਦਾ ਕੰਮ ਹੈ ਜਿਹੜਾ ਟੁਕਾ ਟੁਕਾ ਉਹ ਸਾਡੀ ਜ਼ਿੰਮੇਵਾਰੀ ਹੈ ਸਰ ਇਹ ਕਿਹੜਾ ਕਾਨੂੰਨ ਹੈ ਜੀ ਕਿੱਥੋਂ ਦਾ ਕਾਨੂੰਨ ਹੈ ਜੀ ਇਹ ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਇੰਨੀ ਇੰਨਾ ੱੱੱਕਾ ਪੰਜਾਬ ਦੇ ਨਾਲ ਹੁੰਦਾ ਰਿਹਾ ਤੇ ਹੋ ਰਿਹਾ ਤੇ ਅੱਜ ਆਪਾਂ ਸਿਰਫ ਔਰ ਸਿਰਫ ਇੱਕ ਦੂਜੇ ਨੂੰ ਅਕਿਊਜ਼ ਕਰਨ ਲੱਗੇ ਹੋਇਆ ਸਰ ਬੀਬੀਐਮਬੀ ਦੀ ਗੱਲ ਕਰ ਲਈਏ ਪਾਖੜਾ ਦੀ ਗੱਲ ਕਰ ਲਈਏ ਕਾਲਿਆਂ ਦੇ ਨਾਲ ਪੂਰਾ ਜੀ ਇਹਨਾਂ ਨੂੰ ਗੱਲ ਕਰ ਲੈ ਲਓ ਫਿਰ ਬਾਅਦ ਤੁਸੀਂ ਕੋਈ ਨਹੀਂ ਤੁਸੀਂ ਬੈਠੋ ਕਾ ਇਹਨਾਂ ਨੂੰ ਕਰ ਲੈਣ ਦੋ ਭਾਜੀ ਕੰਪਲੀਟ ਕਰ ਲਓ ਤੁਸੀਂ ਕਰ ਲੋ ਕੰਪਲੀਟ ਕਰ ਲੋ ਜੀ ਸਪੀਕਰ ਸਾਹਿਬ ਉਹ ਤੋਂ ਮਗਰ ਜੇ ਆਪਾਂ ਬੀਬੀਐਮ ਦੀ ਪਾਖੜਾ ਦੀ ਗੱਲ ਕਰ ਲਈਏ ਸਰ ਪਾਖੜਾ ਸਾਰਿਆਂ ਨੂੰ ਪਤਾ ਆਪਾਂ ਹੌਂ ਕੰਟਰੋਲ ਹੈ ਜਿਹੜਾ ਉਹਨਾਂ ਨੇ ਆਪਦੇ ਹੱਥ ਚ ਲਈ ਰੱਖਿਆ ਸਰ ਪਾਖੜਾ ਦੇ ਉੱਪਰ ਗੋਬਿੰਦ ਸਾਗਰ ਝੀਲ ਹੈ ਜਿਹੜੀ ਰਿਜ਼ਰਵ ਵਾਇਰ ਹੈ ਜਿਹੜੀ ਉਹ ਹੈ ਸਰ ਜਦੋਂ ਪਾਣੀ ਘਟ ਹੋਵੇ 96 ਕਿਲੋਮੀਟਰ ਲੰਬੀ ਹੈ ਜਦੋਂ ਪਾਣੀ ਵਧੇ ਮੌਨਸੂਨ ਹੋ ਜੇ ਉਹ 168 ਕਿਲੋਮੀਟਰ ਤੱਕ ਯਾਨੀ ਕਿ ਬਿਲਾਸਪੁਰ ਤੱਕ ਹੈ ਜਿਹੜੀ ਉਹ ਚੱਲ ਜਾਂਦੀ ਹੈ ਸਰ ਉਹਦੀ ਵਾਟਰ ਰੀਟੇਨਿੰਗ ਕੈਪੈਸਿਟੀ ਹੈ ਜਿਹੜੀ ਉਸ ਰੈਜ਼ਰਵਾਇਰ ਦੀ ਉਹ 9.8 ਬੀਸੀਐਮ ਹੈ ਬੀਸੀਐਮ ਮੀਨਸ ਬਿਲੀਅਨ ਕਿਊਬਿਕ ਮੀਟਰ ਬਿਲੀਅਨ ਜੇ ਆਪਾਂ ਦੇਸੀ ਭਾਸ਼ਾ ਦੇ ਵਿੱਚ ਦੇਖੀਏ ਤੇ ਇਹ ਹੋਇਆ ਕਿ ਉਸ ਨਹਿਰ ਤੋਂ ਔਰ ਉਹਦੇ ਵਿੱਚ ਉਹਦੇ ਚ ਆਪਾਂ ਅੱਗੇ ਸਰ ਇਹਦੀ ਜਦੋਂ ਸਟੋਰੇਜ ਕੈਪੈਸਿਟੀ ਆਪਾਂ ਲੌਨਰ ਨੇ ਟੈਕਨੀਕਲ ਮੈਂ ਥੋੜਾ ਜਿਹਾ ਬਰੀਫ ਕਰੂੰਗਾ ਇਹ ਚ ਐਕਸਪਲੇਨ ਕਰੂੰਗਾ ਜੀ ਸਰ ਜਦੋਂ ਵੀ ਕੋਈ ਰੈਜ਼ਰਵਾਇਰ ਹੁੰਦੀ ਹੈ ਡੈਮ ਹੁੰਦਾ ਹੈ ਇਹਦੀਆਂ ਦੋ ਸਟੋਰੇਜ ਕੈਪੈਸਿਟੀਆਂ ਹੁੰਦੀਆਂ ਨੇ ਇੱਕ ਡੈਡ ਸਟੋਰੇਜ ਕੈਪੈਸਿਟੀ ਹੁੰਦੀ ਹੈ ਔਰ ਇੱਕ ਲਾਈਵ ਸਟੋਰੇਜ ਕੈਪੈਸਿਟੀ ਹੁੰਦੀ ਹੈ ਡੈਡ ਮੀਨਸ ਵੀ ਜਿੱਥੇ ਸਪੋਜ਼ ਆਪਣਾ ਉਹਨਾਂ ਨੇ ਮੀਟਰ ਲਾਇਆ ਸਪੋਜ਼ 550 ਮੀਟਰ ਹੈ ਜਿਹੜਾ ਲਾਈਵ ਸਟੋਰੇਜ ਕੈਪੈਸਿਟੀ 550 ਮੀਟਰ ਹੀ ਮੰਨਿਆ ਜਾਂਦਾ ਹੈ ਡੈਡ ਹੈ ਜਿਹੜੀ ਉਹ 500 550 ਤੋਂ ਨੀਚੇ ਐਡੀਸ਼ਨ ਹੁੰਦੀ ਉਹ 50 ਮੀਟਰ ਵੀ ਹੋ ਸਕਦੀ ਹੈ 100 ਮੀਟਰ ਵੀ ਹੋ ਸਕਦੀ ਹੈ ਸਰ ਹੁਣ ਜਿਹੜੀ ਭਾਖੜਾ ਦੀ ਆਪਾਂ ਗੱਲ ਕਰੀਏ ਗੋਬਿੰਦ ਸਾਗਰ ਲੇਕ ਦੀ ਗੱਲ ਕਰ ਲਈਏ ਸਰ ਇਹਦੇ ਚ ਡੈਡ ਸਟੋਰੇਜ ਹੈ ਜਿਹੜੀ ਇਹ ਜਦੋਂ ਬਣਿਆ ਸੀਗਾ ਉਦੋਂ 260 ਸਾਲਾਂ ਦਾ ਐਸਟੀਮੇਟ ਸੀਗਾ ਕਿ ਜੀ 260 ਸਾਲਾਂ ਦੇ ਵਿੱਚ ਸਿਲਟ ਦੇ ਨਾਲ ਭਰ ਕੇ ਭਰੂਗਾ ਇਹ ਸਰ ਇੰਨੀ ਕੁ ਸਿਲਟ ਆ ਚੁੱਕੀ ਹੈ ਉੱਥੇ ਕਿਉਂ ਹੁਣ 136 ਸਾਲਾਂ ਤੇ ਰਹਿ ਗਿਆ ਸਰ ਲਾਈਫ ਸਟੋਰੇਜ ਕਪੈਸਿਟੀ ਹੈ ਜਿਹੜੀ ਉਹਦੀ ਐਕਸਪੈਕਟੇਸ਼ਨ ਸੀਗੀ ਕਿ 630 ਸਾਲਾਂ ਦੇ ਵਿੱਚ ਇਹ ਸਿਲਟ ਦੇ ਨਾਲ ਪੂਰਾ ਭਰੂਗਾ ਤੇ ਹੁਣ ਇੰਨੀ ਸਿਲਟ ਆ ਚੁੱਕੀ ਕਿ 315 ਸਾਲਾਂ ਦੇ ਵਿੱਚ ਉਹ ਭਰ ਜਾਣਾ ਯਾਨੀ ਕਿ ਅੱਧੇ ਟਾਈਮ ਦੇ ਵਿੱਚ ਮੇਰੇ ਕਹਿਣ ਦਾ ਮਤਲਬ ਹੈ ਕਿ ਹਰਿਆ ਜੋ ਹਿਮਾਚਲ ਦੇ ਵਿੱਚ ਇੰਨੀ ਕਿਥੇ ਉਥੇ ਜਿਹੜੇ ਦਰਖਤ ਨੇ ਤੋੜੇ ਜਾ ਰਹੇ ਨੇ ਜਾਂ ਉਥੇ ਜੋ ਸੜਕਾਂ ਸੋਟਾਂ ਬਣ ਰਹੀਆਂ ਨੇ ਇੰਨੀ ਲੂਜ਼ ਮਿੱਟੀ ਹੋ ਗਈ ਕਿ ਡਬਲ ਜਿਹੜੀ ਸਿਲਟ ਹੈ ਉਹ ਆ ਚੁੱਕੀ ਤੇ ਅੱਜ 25% ਟੋਟਲ ਡੈਡ ਔਰ ਲਾਈਵ ਜਿਹੜੀ ਉਹਦੀ ਸਟੋਰੇਜ ਕੈਪੈਸਿਟੀ ਹੈ ਉਹ ਸਿਲਟ ਦੇ ਨਾਲ ਭਰ ਚੁੱਕੀ ਸਰੋਣਾ 2.5 ਜੇ ਆਪਾਂ ਸਿੰਪਲ ਗੱਲ ਕਰੀਏ ਜੇ 25% ਭਰ ਚੁੱਕੀ 댓 ਮੀਨਸ 9.8 ਤਕਰੀਬਨ 10 ਬੀਸੀਐਮ ਉਹਦੀ ਸਟੋਰੇਜ ਕੈਪੈਸਿਟੀ ਹੈ ਯਾਨੀ ਕਿ 2.5 ਬੀਸੀਐਮ 2.5 ਬੀਸੀਐਮ ਬਣ ਗਿਆ ਸਰ 250 ਕਰੋੜ ਕਯੂਬਿਕ ਮੀਟਰ 250 ਕਯੂਬਿਕ ਮੀਟਰ 1 ਮੀਟਰ 1 ਮੀਟਰ ਬਾ 1 ਮੀਟਰ ਆ 1 ਮੀਟਰ ਬਣ ਗਿਆ 250 ਕਯੂਬਿਕ ਮੀਟਰ ਹੈ ਜਿਹੜਾ ਉਹ ਸਿਲਟ ਦੇ ਨਾਲ ਹੁਣ ਤੱਕ ਭਰ ਚੁੱਕਿਆ ਤੇ ਭਰ ਕੀ ਦੇ ਆਲੇ ਪਾਸੇ ਚੁੱਕਿਆ ਹਿਮਾਚਲ ਆਲੇ ਪਾਸੇ ਸਰ ਹੁਣ ਜਦੋਂ 250 250 ਉਹਦੇ ਨਾਲ 25% ਭਰ ਚੁੱਕਿਆ 2.5 ਬੀਸੀਐਮ ਦੇ ਨਾਲ ਸਰ ਹੁਣ ਉੱਥੇ ਜਦੋਂ ਪਾਣੀ ਘਟੂਗਾ ਤੇ ਉਹ ਪਾਣੀ ਛੱਡਣਗੇ ਉਹਦੇ ਮਾਰਕੀ ਦੀ ਪਊਗੀ ਸਰ ਇਹ じゃ ਇਹਨਾਂ ਗੱਲਾਂ ਦੇ ਉੱਪਰ ਕੋਈ ਗੱਲ ਨਹੀਂ ਕਰਦਾ ਪਰ ਸਿਰਫ ਔਰ ਸਿਰਫ ਇੱਕ ਦੂਜੇ ਤੇ ਇਲਜ਼ਾਮ ਲਾਉਣੇ ਨੇ ਸਰ ਉਹ ਜੋ ਕੀ ਕੱਢਾਂਗੇ ਜੀ ਕੀ ਕੱਢਾਂਗੇ ਜੋ ਉਸ ਤੋਂ ਮੇਰੀ ਬੇਨਤੀ ਇਹ ਹੈ ਸਰ ਸਰ ਹੁਣ ਆਪਾਂ ਔਰ ਇਹ じゃ ਰਾਇਪੇਰੀਅਨ ਪ੍ਰਿੰਸੀਪਲ ਦੀ ਆਪਾਂ ਗੱਲ ਕਰਦੇ ਆ ਹਮੇਸ਼ਾ ਗੱਲ ਹੋਈ ਚਾਹੇ ਐ ਐ ਐਸਵਾਈਐਲ ਦੀ ਗੱਲ ਹੋਈ ਚਾਹੇ ਬੀਬੀਐਮ ਵੇਲੇ ਦੀ ਆ ਤਿੰਨ ਮਹੀਨੇ ਪਹਿਲਾਂ ਦੀ ਗੱਲ ਹੋਈ ਸਰ ਰਾਇਪੇਰੀਅਨ ਪ੍ਰਿੰਸੀਪਲ ਮੈਂ ਦੁਨੀਆ ਦੇ ਵਿੱਚ ਇਹ じゃ ਨਹੀਂ ਦੇਖਿਆ ਹੈਗਾ ਕਿ ਜਿੱਥੇ ਕੇਂਦਰ ਸਰਕਾਰ ਕਹੇ ਕਿ ਜੀ ਪਾਣੀ ਦੀ ਸਟੋਰੇਜ ਹੈ ਜਿਹੜੀ ਉਹ ਵੀ ਅਸੀਂ ਕੰਟਰੋਲ ਕਰਾਂਗੇ ਤੇ ਅੱਗੇ ਨੇਬਰਿੰਗ ਸਟੇਟਸ ਨੂੰ ਜਿਹੜੀਆਂ ਕਿ ਨੌਨ ਰਾਇਪੇਰੀਅਨ ਨੇ ਉਹਨਾਂ ਨੂੰ ਪਾਣੀ ਦੇਣਾ ਵੀ ਸਾਡੇ ਅਸੀਂ ਮਜਬੂਰ ਕਰਾਂਗੇ ਰਾਇਪੇਰੀਅਨ ਸਟੇਟ ਨੂੰ ਕਿ ਤੁਸੀਂ ਦਿਓ ਤੇ ਜਦੋਂ ਹੜਾ ਜਾਣਾ ਜਦੋਂ ਤੁਸੀਂ ਪਾਣੀ ਛੱਡਣਾ ਤੇ ਉਦੋਂ ਰਾਇਪੇਰੀਅਨ ਸਟੇਟ ਹੈ ਜਿਹੜੀ ਉਹ ਡੁੱਬੇ ਆ ਤਾਂ ਕਮਾਲ ਦੀ ਗੱਲ ਹੈ ਜੀ ਸਰ ਅਜ ਇਹਨਾਂ ਬਾਰੇ ਗੱਲਾਂ ਕਰਨ ਦੀ ਲੋੜ ਹੈ ਜੀ ਸਰ ਇਸ ਤੋਂ ਇਲਾਵਾ ਇਸ ਤੋਂ ਇਲਾਵਾ ਸਰ ਇੱਕ ਹੋਰ ਕਮਾਲ ਦੇ ਫੈਕਟਸ ਨੇ ਸਰ ਕਮਾਲ ਦੇ ਫੈਕਟਸ ਨੇ ਮੈਂ ਸਮਝਦਾ ਕਿ ਆਪਾਂ ਲੋਕ ਨਾ ਸਿਰਫ ਸਿਆਸੀ ਗੱਲਾਂ ਦੇ ਵਿੱਚ ਇਹਨਾਂ ਉੱਪਰ ਉੱਪਰ ਦੀ ਨਿਕਲ ਜਾਂਦੇ ਆ ਡੰਗਾਈ ਦੇ ਵਿੱਚ ਜਾਂਦੀ ਨਹੀਂ ਹੈ ਕਿ ਸਰ ਜਿੰਨੀ ਮੈਂ ਗੱਲ ਕਰ ਰਿਹਾ ਸਾਰੇ ਸਾਰੇ ਇੱਕ ਅਲੱਗ-ਅਲੱਗ ਡਾਕੂਮੈਂਟ ਮੇਰੇ ਕੋਲੇ ਹੈ ਜੀ ਸਰ 1978 1978 ਦੇ ਵਿੱਚ ਜਸਟ ਗਿਵ ਮੀ 5 ਮਿੰਟ ਜੀ ਆਲ ਬੀ ਓਵਰ 1978 ਦੇ ਵਿੱਚ ਤੁਸੀਂ ਗੱਲਾਂ ਸੈਂਸ ਦੀਆਂ ਕਰ ਰਹੇ ਹੋ ਦਿੱਤੇ ਤੁਹਾਨੂੰ 5 ਮਿੰਟ ਪਰ ਕਰ ਲਿਆ ਜੀ ਸਰ ਸੋਲੂਸ਼ਨ ਹੀ ਦੱਸ ਰਹੇ ਜੀ ਸੋਲੂਸ਼ਨ ਹੀ ਦੱਸ ਰਹੇ ਜੀ ਦੱਸ ਰਹੇ ਜੀ ਸਰ ਜਿਹੜਾ ਨਾਰthern ਕਨਾਲ ਔਰ ਡਰੇਨੇਜ ਐਕਟ ਹੈ ਜਿਹੜਾ ਉਹ 1878 ਦੇ ਵਿੱਚ ਬਣਿਆ ਸੀਗਾ ਉਸ ਸਮੇਂ ਉਹਦੇ ਚ ਦੋ ਸਟੇਟਾਂ ਯੂਪੀ ਔਰ ਪੰਜਾਬ ਤੇ ਅੱਜ ਦੀਆਂ ਪੰਜ ਸਟੇਟਾਂ ਨੇ ਜਿਹੜੀਆਂ ਉਹਦੇ ਵਿੱਚ ਕਵਨ ਨੇ ਸਰ ਹੁਣ ਉਹਦਾ ਸੈਕਸ਼ਨ 55 ਹੈ ਜਿਹੜਾ ਉਹ ਇਹ ਕਹਿੰਦਾ ਹੈ ਵੀ ਜਿੱਥੇ ਵੀ ਡਰੇਨਾ ਨੇ ਨਹਿਰਾਂ ਨੇ ਦਰਿਆ ਨੇ ਚੋਹ ਨੇ ਉਹਦੇ ਵਿੱਚ ਉਹਨੂੰ ਨੋਟੀਫਾਈ ਕਰੂਗੀ ਸਰਕਾਰ ਤਾਂ ਕਿ ਉਹਦੇ ਵਿੱਚ ਕੋਈ ਆਬਸਟ੍ਰਕਸ਼ਨ ਕੋਈ ਕੰਧ ਨਾ ਖੜੀ ਕਰ ਲੈ ਕੋਈ ਮਕਾਨ ਦੁਕਾਨ ਨਾ ਪਾਲੇ ਉਹ ਖੜੀ ਕਰੂਗੀ ਸਰ 1878 ਤੋਂ ਲੈ ਕੇ 2023 ਤੱਕ ਹੁਣ ਤੱਕ 170 ਸਰਕਾਰ 170 ਸਾਲ ਮੋਤੀਆਂ ਵਾਲੀਆਂ ਸਰਕਾਰਾਂ ਰਹੀਆਂ ਕਾਂਗਰਸ ਪਾਰਟੀ ਦੀਆਂ ਵੀ ਅਕਾਲੀ ਦਲ ਤੇ ਭਾਜਪਾ ਦੀਆਂ ਵੀ ਸਰ ਇੱਕ ਵੀ ਦਰਿਆ ਇੱਕ ਵੀ ਚੋ ਇੱਕ ਵੀ ਡਰੇਨ ਇੱਕ ਵੀ ਨਹਿਰ ਨੋਟੀਫਾਈ ਨਹੀਂ ਕੀਤੀ ਹੈਗੀ ਤੇ ਉਹਦਾ ਰੀਜ਼ਨ ਉਹਦਾ ਕਾਰਨ ਕੀ ਬਣਿਆ ਉਹਦਾ ਕਾਰਨ ਇਹ ਬਣਿਆ ਕਿ ਜਿਹੜੇ ਆਪਾਂ ਕਹਿੰਦੇ ਵੀ ਘਰਾਂ ਦਾ ਨੁਕਸਾਨ ਹੋ ਗਿਆ ਸਰ ਦਰਿਆ ਦੇ ਵਿੱਚ ਇੱਕ ਬੰਦੇ ਦੀ ਜ਼ਮੀਨ ਆ ਗਈ ਅਗਲੇ ਦੇ ਘਰ ਪਾ ਲਿਆ ਸਰ ਦਰਿਆ ਪਾਣੀ ਦਾ ਵਹਾਤਾ ਰੁਕ ਗਿਆ ਨਾ ਜੀ ਜੇ ਨੋਟੀਫਾਈ ਕੀਤਾ ਹੁੰਦਾ ਤੇ ਉਹ ਪਾ ਨਹੀਂ ਸਕਦਾ ਸੀਗਾ ਨਾਲੇ ਘਰ ਵੱਜ ਜਾਂਦਾ ਤੇ ਨਾਲੇ ਪਾਣੀ ਦਾ ਕਰਕੇ ਦੂਜੇ ਥਾਵਾਂ ਦਾ ਨੁਕਸਾਨ ਨਾ ਹੁੰਦਾ ਸਰ ਇਹ 2023 ਦੇ ਵਿੱਚ ਜਿਹੜੇ ਮੰਤਰੀ ਬਰਿੰਦਰ ਗੋਇਲ ਨੂੰ ਔਰ ਕ੍ਰਿਸ਼ਨ ਕੁਮਾਰ ਜੀ ਨੂੰ ਬਾਜਵਾ ਸਾਹਿਬ ਉਸ ਦਿਨ ਕਹਿ ਰਹੇ ਸੀਗੇ ਵੀ ਇਹਨਾਂ ਨੂੰ ਸਸਪੈਂਡ ਕਰ ਦਿਓ ਇਹਨਾਂ ਨੂੰ ਡਿਸਮਿਸ ਕਰ ਦਿਓ ਸਰ 170 ਸਾਲ ਬਾਅਦ ਇਹਨਾਂ ਦੋਨੋਂ ਮੇਰੇ ਵੀਰਾਂ ਨੇ ਉਹ 850 ਨਾਲੇ ਚੋ ਦਰਿਆਨ ਜਿਹੜੇ ਉਹ ਨੋਟੀਫਾਈ ਕੀਤੇ ਨੇ ਤਾਂ ਕਿ ਇਸ ਤੋਂ ਬਾਅਦ ਵੀ ਉਹਨਾਂ ਦੇ ਵਿੱਚ ਕੋਈ ਘਰ ਨਾ ਪਾ ਸਕੇ ਤੇ ਜਦੋਂ ਹੜ੍ਹ ਆਉਣਾ ਤੇ ਉਹਨਾਂ ਦਾ ਨੁਕਸਾਨ ਨਾ ਹੋ ਸਕੇ ਸਰ ਇਸ ਦੇ ਵਿੱਚ ਇਸ ਇੱਕ ਸਾਲ ਦੇ ਇਸ ਇੱਕ ਮਹੀਨੇ ਦੇ ਵਿੱਚ ਸਰ ਇੱਕ ਹੋਰ ਬੜੀ ਰਾਜਨੀਤੀ ਹੋਈ ਹੈ ਜੀ ਐਸ ਡੀ ਆਰ ਐਫ ਦੀ ਸਰ ਇਸ ਤਰ੍ਹਾਂ ਕਿ ਪਹਿਲਾਂ ਵੀ ਮੇਰੇ ਤੋਂ ਗੱਲ ਆ ਚੁੱਕੀ ਪ੍ਰਧਾਨ ਮੰਤਰੀ ਸਾਹਿਬ ਆਏ ਆਕੇ ਉਹ ਗੱਲ ਕਰ ਗਏ ਕਿ ਜੀ 1250 ਕਰੋੜ ਹੈ ਜਿਹੜਾ 12500 ਕਰੋੜ ਹੈ ਜਿਹੜਾ ਉਹ ਪੰਜਾਬ ਕੋਲੇ ਪਿਆ ਬਾਜਵਾ ਸਾਹਿਬ ਨੇ ਵੀ ਬਾਕੀ ਵੀ ਲੀਡਰਾਂ ਨੇ ਗੱਲ ਕੀਤੀ ਮੇਰੇ ਸਾਰੇ ਬੜੇ ਸਤਕਾਰਯੋਗ ਨੇ ਪਰ ਮੈਨੂੰ ਹੈਰਾਨੀ ਇਸ ਗੱਲ ਦੀ ਹੁੰਦੀ ਹੈ ਕਿ ਕਿੰਨੀਆਂ ਹਲਕੀਆਂ ਔਰਤ ਅੱਥਾਂ ਤੋਂ ਪਰੇ ਦੀਆਂ ਗੱਲਾਂ ਨੇ ਜਿਹੜੀਆਂ ਆਪਾਂ ਉਹ ਕਰਦਿਆਂ ਸਿਰ 25 ਸਾਲਾਂ ਦੇ ਵਿੱਚ ਭਾਰਤ ਸਰਕਾਰ ਤੋਂ 6190 ਕਰੋੜ ਰੁਪਏ ਜਿਹੜਾ ਉਹ ਆਇਆ ਹੈ ਗਵਰਨਮੈਂਟੋਂ ਪੰਜਾਬ ਨੇ 2042 ਕਰੋੜ ਪਾਤਾ ਔਰ ਇਹਦੇ ਵਿੱਚੋਂ 22 ਸਾਲਾਂ ਦੇ ਵਿੱਚ 4608 ਕਰੋੜ ਤੱਕਲੇ 22 ਸਾਲਾਂ ਦੇ ਵਿੱਚ ਤੁਹਾਡੀ ਕਾਂਗਰਸ ਤੇ ਕਾਲੀ ਭਾਜਪਾ ਸਰਕਾਰ ਵੇਲੇ ਆਇਆ ਜੀ ਸਾਡੇ ਵੇਲੇ 1582 ਕਰੋੜ ਆ ਜਿਹਦੇ ਵਿੱਚੋਂ ਜਿਹਦੇ ਵਿੱਚੋਂ 4305 ਕਰੋੜ ਹੈ ਜਿਹੜਾ ਉਹ ਖਰਚਾ ਜਾ ਚੁੱਕਿਆ ਸਰ ਹੁਣ 12600 ਕਰੋੜ ਦੀ ਫਿਗਰ ਹੈ ਜਿਹੜੀ ਉਹ ਉਹਦੀ ਗੱਲ ਕੀਤੀ ਗਈ ਸਰ ਨੋਸ਼ਨਲ ਅ ਇੰਟਰਸਟ ਕੈਲਕੂਲੇਟ ਕਰਕੇ ਉਹ 12500 ਕਰੋੜ ਬਣਦਾ ਸਰ ਹੁਣ ਸਵਾਲ ਇਹ ਹੈ ਕਿ ਜੀ 12.5 ਹਜ਼ਾਰ ਕਰੋੜਾ ਕਿੱਥੇ ਗਿਆ ਕੌਣ ਖਾ ਗਿਆ ਸਰ ਮੈਨੂੰ ਗੱਲ ਦੱਸੋ ਬਾਜਵਾ ਸਰ ਤੁਸੀਂ ਵੀ ਕਿਹਾ ਜੀ ਖਾ ਗਏ ਸਰ ਗਵਰਨਮੈਂਟ ਦਾ ਪੈਸਾ ਹੈ ਸਰਕਾਰੀ ਚੇਅਰ ਨੂੰ ਡੈਸ਼ ਕਰੋ ਹਾਂ ਜੀ ਮੈਂ ਮੈਂ ਇੱਕ ਮਿੰਟ ਸਰਕਾਰ ਦਾ ਪੈਸਾ ਹੈ ਐਫ ਡੀ ਕੋਲੇ ਪਿਆ ਹੈ ਸਰ ਉਹਦੇ ਉੱਪਰ ਕਿੰਨੇ ਆਡਿਟ ਨੇ ਜਿਹੜੇ ਉਹ ਹੁੰਦੇ ਨੇ ਕੱਲਾ ਕੱਲਾ ਪੈਸਾ ਜਿਹੜਾ ਉਹ ਟ੍ਰੈਜਰੀ ਦੇ ਵਿੱਚੋਂ ਨਿਕਲ ਕੇ ਜਾਂਦਾ ਹੈ ਸਰ ਮੈਨੂੰ ਸਮਝਾਉਗਾ ਕਿ ਉਹ ਗਿਆ ਕਿਵੇਂ ਖਾ ਸਕਦਾ ਕੋਈ ਕਿਉਂ ਆਪਾਂ ਲੋਕਾਂ ਨੂੰ ਗਮਰਾਹ ਕਰਦਿਆ ਜੇ ਇਸ ਤਰੀਕੇ ਨਾਲ ਜੇ ਇਸ ਤਰੀਕੇ ਨਾਲ ਤੁਸੀਂ ਬਾਜਵਾ ਸਾਹਿਬ ਜਿਵੇਂ ਕਿਹਾ ਸੀਗਾ ਕਿ ਜੀ 12000 ਕਰੋੜ ਸਰਕਾਰ ਖਾ ਗਈ ਸਰ ਜੇ ਇਸ ਤਰੀਕੇ ਨਾਲ ਗੱਲ ਕਰਦੇ ਨਾ ਜੀ ਤੇ ਇਹਨਾਂ ਨੇ ਇੱਕ ਇਹਨਾਂ ਨੇ ਇੱਕ ਇੱਕ ਸੈਕਿੰਡ ਇੱਕ ਸੈਕਿੰਡ ਮੈਨੂੰ ਲੈ ਹੁਣ ਕੰਕਲੂਡ ਕਰ ਰਹੇ ਆ ਜੀ ਮੈਨੂੰ ਲੈਟ ਹਿਮ ਕੰਕਲੂਡ ਲੈ ਤੁਸੀਂ ਤੁਹਾਨੂੰ ਦੋਨੋਂ ਦੇ ਦੇ ਮੌਕਾ ਮੈਨੂੰ ਮੈਨੂੰ ਲੈਟ ਮੀ ਕੰਪਲੀਟ ਜੀ ਕੰਕਲੂਡ ਕਰੋ ਜੀ ਮੰਤਰੀ ਜੀ ਕੰਕਲੂਡ ਕਰਦਾ ਜੀ ਕਰਦਾ ਜੀ ਇਹਦੇ ਚ ਇਸ ਤਰ੍ਹਾਂ ਕਿ ਇਹਨਾਂ ਨੇ ਇੱਕ ਸਤਕਾਰਯੋਗ ਬਾਜਵਾ ਸਾਹਿਬ ਨੇ ਉਸ ਦਿਨ ਗੱਲ ਕੀਤੀ 31/3/2023 ਦੇ ਕੈਗ ਰਿਪੋਰਟ ਦੀ ਕਿ ਜੀ ਪੰਜਾਬ ਕੋਲੇ 9041 ਕਰੋੜ ਹੈ ਜਿਹੜਾ ਉਹ ਐਸਡੀਆਰਐਫ ਦਾ ਪਿਆ ਹੈ ਸਰ ਇਸ ਤਰ੍ਹਾਂ ਹੈ ਕਿ ਜੇ ਇਸ ਹਿਸਾਬ ਨਾਲ ਹੁੰਦਾ ਨਾ ਜੀ ਤੇ ਇਹਨਾਂ ਨੇ 31/3/23 ਦੀ ਕੈਗ ਰਿਪੋਰਟ ਦਿਖਾਈ ਹੈ ਸਰ ਮੈਂ ਇਹਨਾਂ ਨੂੰ 31/3/2017 ਦੀ ਕੈਗ ਰਿਪੋਰਟ ਦਿਖਾਉਣਾ ਬਾਜਵਾ ਸਾਹਿਬ ਉਦੋਂ ਤੁਹਾਡੀ ਸਰਕਾਰ ਬਣੀ ਨੂੰ ਮਹਿਸ 14 ਦਿਨ ਹੋਏ ਸੀਗੇ ਅਕਾਲੀ ਦਲ ਤੋਂ ਤੁਸੀਂ ਟੇਕਓਵਰ ਕੀਤਾ ਸੀਗਾ ਤੇ ਉਸ ਦਿਨ ਦੀ ਕੈਗ ਰਿਪੋਰਟ ਕੀ ਕਹਿੰਦੀ ਹੈ ਕਿ ਜੀ 47100 42 ਕਰੋੜ 4740.42 ਕਰੋੜ ਰੁਪਏ ਜਿਹੜਾ ਉਹ ਐਸ ਡੀ ਆਰ ਐਫ ਦੇ ਖਾਤੇ ਦੇ ਵਿੱਚ ਪਿਆ ਹੈ ਤੇ ਉਸ ਤੋਂ ਮਗਰੋਂ ਉਹਦੇ 2 ਦਿਨ ਬਾਅਦ ਉਸ ਤੋਂ 2 ਦਿਨ ਪਹਿਲਾਂ 31 ਤਿੰਨ 17 ਦੀ ਗੱਲ ਕਰ ਰਿਹਾ ਮੈਂ ਜਿਹੜਾ ਜਿਹੜਾ ਕੈ ਕਹਿ ਰਹੀ ਹੈ ਉਸ ਤੋਂ 2 ਦਿਨ ਪਹਿਲਾਂ ਯਾਨੀ ਕਿ ਉਨ 29 ਤਿੰਨ 2017 ਨੂੰ ਆਰਬੀਆਈ ਪੰਜਾਬ ਸਰਕਾਰ ਦਾ 370 ਕਰੋੜ ਰੁਪਇਆ ਪੇ ਨਾ ਕਰਨ ਕਰਕੇ ਔਰ 14 ਦਿਨ ਦਾ ਓਵਰਡਰਾਫਟ ਕਰਕੇ ਇਹ ਚਿੱਠੀ ਕੱਢ ਦਿੰਦੀ ਆ ਪੰਜਾਬ ਸਰਕਾਰ ਨੂੰ ਕਿ ਇਹਨਾਂ ਕੋਲ ਪੈਸਾ ਨਹੀਂ ਹੈਗਾ ਇਹ ਬੈਂਕਰਪਟ ਹੋ ਗਿਆ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜੇ ਤੁਹਾਡੇ ਕੋਲ ਪੈਸਾ ਪਿਆ ਸੀਗਾ ਤੁਹਾਡੇ ਕਹੇ ਮੁਤਾਬਕ ਜੋ ਤੁਸੀਂ ਕੈਗ ਦੀ ਰਿਪੋਰਟ ਦੀ ਗੱਲ ਕੀਤੀ ਹੈ ਮੈਂ ਵੀ ਉਸੇ ਤੇ ਗੱਲ ਕਰ ਰਿਹਾ ਤੇ ਫਿਰ ਤੁਸੀਂ ਬੈਂਕਰਪਟ ਉਸ ਤੋਂ ਦੋ ਦਿਨ ਪਹਿਲਾਂ ਆਰਬੀਏ ਨੇ ਤੁਹਾਨੂੰ ਪੰਜਾਬ ਨੂੰ ਕਿਵੇਂ ਡਿਕਲੇਅਰ ਕਰਤਾ ਕਿ ਇਸ ਗੱਲ ਦਾ ਜਵਾਬ ਹੈ ਸਰ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਆਪਾਂ ਪਾਣੀ ਦੇ ਵਿੱਚ ਡਾਂਗਾਂ ਨੇ ਜੜੀਆਂ ਉਹ ਮਰੀ ਜਾਂਦੇ ਆ ਔਰ ਉਸ ਦਿਨ ਜਿਸ ਦਿਨ ਚਿੱਠੀ ਆਈ ਸੀ ਨਾ ਜੀ ਆਪਾਂ ਰੰਗਲਾ ਪੰਜਾਬ ਨੂੰ ਕਹਦੇ ਜੇ ਤਾਂ ਕੰਗਲਾ ਪੰਜਾਬ ਹੋ ਗਿਆ ਸਰ ਇਸ ਤਰ੍ਹਾਂ ਕਿ ਸਾਡੀਆਂ ਮਨਸ਼ਾ ਤਾਂ ਰੰਗਲਾ ਪੰਜਾਬ ਬਣਾਉਣੀ ਹੈ ਕੰਗਲਾ ਤਾਂ ਉਸ ਦਿਨ ਹੋਇਆ ਸੀਗਾ ਬਾਜਵਾ ਸਾਹਿਬ ਇਹ ਜਿਸ ਦਿਨ ਥੋੜੀ ਸਰਕਾਰ ਨੂੰ ਆਰਬੀਏ ਨੇ ਚਿੱਠੀ ਕੱਢੀ ਸੀਗੀ 29 ਤਿੰਨ 2017 ਨੂੰ ਹੁਣ ਕਨਕਲੂਡ ਕਰ ਲਓ ਮંત્રી ਜੀ ਸਰ ਸਰ ਜੀ ਉਮੀਦ ਸਰ 2 ਮਿੰਟ ਜੀ ਕੀ ਗੱਲ ਸਰ ਪਹਿਲਾਂ ਇਟਸ ਸਮਾਂ ਦਾ ਲਿਮਟਡ ਹੈ ਮੇਰਾ ਟਾਈਮ ਚੱਲ ਰਿਹਾ ਜੀ ਮੈਂ 1 ਮਿੰਟ ਮੇਰਾ ਸਮਾਂ ਦਾ ਲਿਮਟਡ ਹੈ ਇੱਕ ਮਿੰਟ ਚੱਲਣ ਦਾ ਜੀ ਜੀ ਬਾਜਵਾ ਜੀ ਚੱਲੋ ਨਾ ਨਹੀਂ ਨਹੀਂ ਆਹਰ ਮੇਰੇ ਵਾਲੀ ਨੇ ਮੇਰਾ ਹੀ ਟਾਈਮ ਹੈ ਆ ਪੁੱਛ ਲਓ ਇਹਨਾਂ ਤੋਂ ਹਾਂ ਬਸ ਦੋ ਮਿੰਟ ਦੋ ਬੋਲ ਵੇਟ ਕਰਦਾ ਨਾਲ ਸਾਹ ਲੈ ਲਓ ਥੋੜਾ ਬੋਲ ਸਾਹ ਲੈ ਲੈ ਉਹ ਬਹਿ ਜਾ ਦੋ ਬੋਲ ਉਹ ਨਹੀਂ ਮੈਂ ਤਾਂ ਸਾਹ ਲੈ ਰਿਹਾ ਹਾਂ ਉਹ ਮੰਗਣ ਨੂੰ ਤੁਸੀਂ ਬੋਲੋ ਬੇਨਤੀ ਮੇਰੀ ਹੈ ਦੇਸ਼ ਦਾ ਪ੍ਰਾਈਮ ਮਿਨਿਸਟਰ ਨੇ ਸਟੇਟਮੈਂਟ ਦੇ ਰਿਹਾ ਇਟ ਇਜ਼ ਨਾਟ ਅ ਸਟੇਟਮੈਂਟ ਵਿਚ ਹਸ ਕਮ ਫਰੋਮ ਦੀ ਆਪੋਜੀਸ਼ਨ ਬੈਂਚ ਇਸ ਸੈਸ਼ਨ ਦਾ ਕੰਮ ਇੱਕ ਕਮੇਟੀ ਸੈਸ਼ਨ ਦਾ ਕੰਮ ਹੈ ਇੱਥੇ ਗਵਰਨਮੈਂਟ ਦੀ ਅਸਲੀਅਤ ਪੰਜ ਅਸੀਂ ਇਹ ਗੱਲ ਕਹੀ ਪੰਜਾਬ ਦੇ ਲੋਕਾਂ ਨੂੰ ਅਸਲੀਅਤ ਪੇਸ਼ ਥੈਂਕ ਯੂ ਥੈਂਕ ਯੂ ਤੇ ਮੋਤੀ ਦੇ ਅਮਨ ਆ ਗਈ ਤੁਹਾਡੀ ਗੱਲ ਆ ਗਈ ਇਸ ਤਰ੍ਹਾਂ ਜੀ ਤੁਹਾਡੀ ਗੱਲ ਆ ਗਈ ਨਾ ਸਰ ਤੁਹਾਡੀ ਗੱਲ ਆ ਗਈ ਬੋਲ ਜੀ ਇਹ ਤਾਂ ਠੀਕ ਹੈ ਬੋਲਦੇ ਸੀ ਕਿ ਇਹ ਸਿੱਧੇ ਪ੍ਰੋਬਲਮ ਹੈ ਆ ਗਿਆ ਇਸ ਦਾ ਪ੍ਰਤੀ ਉੱਤਰ ਆਇਆ ਬਟ ਚਲੋ ਬਟ ਬਟ ਅਮਨ ਰੋੜਾ ਜੀ ਸਰ ਇਸ ਤਰ੍ਹਾਂ ਹੈ ਜੀ ਸਪੀਕਰ ਸਾਹਿਬ ਇਸ ਤਰ੍ਹਾਂ ਹੈ ਕਿ ਮੇਰਾ ਮੇਰਾ ਬਾਜਵਾ ਸਾਹਿਬ ਬੈਠੋ ਜੀ ਕਰ ਲਓ ਕਰ ਲਓ ਤੁਸੀਂ ਕੰਕਲੂਡ ਕਰ ਲਓ ਸਪੀਕਰ ਸਾਹਿਬ ਮੇਰੀ ਬੇਨਤੀ ਇਹ ਹੈ ਨਾ ਤਾਂ ਨਾ ਤਾਂ ਮੇਰਾ ਮਤਲਬ ਪ੍ਰਧਾਨ ਮੰਤਰੀ ਸਾਹਿਬ ਨਾ ਤਾਂ ਹੀ ਹੈ ਨਾ ਬਾਜਵਾ ਸਾਹਿਬ ਤਾਂ ਹੀ ਹੈ ਨਾ ਕਿਸੇ ਹੋਰ ਤਾਂ ਹੀ ਹੈ ਮੇਰਾ ਮਤਲਬ ਸਿਰਫ ਉਹਨਾਂ ਤੱਕ ਹੈ ਜਿਹੜੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ ਬੇਵਕੂਫ ਬਣਾ ਰਹੇ ਨੇ ਬੀ ਥੈਟ ਵੀ ਐਨੀਬਾਡੀ ਟੌਪ ਟੂ ਬਾਟਮ ਠੀਕ ਹੈ ਜੀ ਹੁਣ ਸਰ ਜਿਹੜੀ ਐਕਚੁਅਲ ਗੱਲ ਕਰਨ ਵਾਲੀ ਹੈ ਸਰ ਐਕਚੁਅਲ ਗੱਲ ਕਰਨ ਵਾਲੀ ਹੈ 12000 ਕਰੋੜ ਤੇ ਫਲਾਣਾ ਜੀ ਉਹਨਾਂ ਗੱਲਾਂ ਕਰਨ ਦਾ ਦਾ ਕੋਈ ਤੋਕ ਨਹੀਂ ਬਣਦਾ ਹੈਗਾ ਜਿਹੜੀ ਐਕਚੁਅਲ ਗੱਲ ਕਰਨ ਵਾਲੀ ਹੈ ਉਹ ਗੱਲ ਕਰਨ ਵਾਲੀ ਇਹ ਹੈ ਕਿ ਐਸ ਡੀ ਆਰ ਐਫ ਦਾ ਪੈਸਾ ਪਿਆ ਵੀ ਹੈ ਚਲੋ ਉਹਨੂੰ ਤੁਸੀਂ ਯੂਜ਼ ਕਰ ਸਕਦੇ ਹੋ ਉਹਨੂੰ ਤੁਸੀਂ ਯੂਜ਼ ਕਰ ਸਕਦੇ ਹੋ ਜਿਹੜੀ ਜਿਹੜੀ ਸੀਐਮ ਨੇ ਲੈਟਰ ਲਿਖੀ ਹੈ ਕਿ ਜੀ ਇਹਦੇ ਐਸ ਡੀ ਆਰ ਐਫ ਦੇ ਨੌਮਸ ਨੇ ਜਿਹੜੇ ਸਰ ਉਹ ਕੀ ਕਹਿੰਦੀ ਹੈ ਕਿ ਜੀ 6800 ਰੁਪਏ 6800 ਰੁਪਿਆ ਦੇ ਵਿੱਚੋਂ ਵੀ ਉਹ 1550 ਪੰਜਾਬ ਦਾ ਹੈ ਅਸੀਂ ਫਿਰ ਵੀ 20000 ਅਨਾਉਂਸ ਕਰਤਾ ਯਾਨੀ ਕਿ 14900 ਜਿਹੜਾ ਪੰਜਾਬ ਸਰਕਾਰ ਦਊਗੀ ਤੇ 5100 ਇਕੱਲਾ ਕੇਂਦਰ ਸਰਕਾਰ ਦਊਗੀ ਤੇ ਜੇ ਕੋਈ ਕਿਸੇ ਦੀ ਡਿਸੇਬਿਲਟੀ ਹੋ ਜਾਏ ਉਹਨੂੰ 74000 ਰੁਪਏ ਦਵਾਂਗੇ ਸਰ ਕਿਸੇ ਦਾ ਪੱਕਾ ਮਕਾਨ ਪਾਰਸ਼ਲੀਟ ਹੈ ਜੇ ਛੱਤ ਗਿਰ ਜੇ ਕੰਧਾਂ ਟਹਿ ਜਾਣ ਉਹ ਨੋਰਮਸ ਕਹਿੰਦੇ ਨੇ ਜੀ ਕਿ 6500 ਰੁਪਏ ਦਿਓ ਜੀ ਸਰ 6500 ਰੁਪਏ ਦੇ ਵਿੱਚ ਨਾ ਜੀ 800 ਇੱਟ ਵੀ ਨਹੀਂ ਆਉਂਦੀ 7500 8000 ਰੇਟ ਹੋ ਗਿਆ ਸਰ ਕੋਈ ਗਰੀਬ ਬੰਦਾ ਬਾਜਾ ਸਾਹਿਬ ਗੱਲ ਇਹ ਕਰਨ ਵਾਲੀ ਹੈ ਜੀ ਕੋਈ ਗਰੀਬ ਬੰਦਾ ਇਹਨਾਂ ਨੋਰਮਸ ਦੇ ਮੁਤਾਬਕ ਕਿਵੇਂ ਕਰ ਪਾਲੂਗਾ ਉਹ ਦਿੰਦੇ ਨੇ 6500 ਰੁਪਏ ਸਾਰਾ ਲੜਾਈ ਲੜੀਏ ਜੀ ਆਪਾਂ ਜੇ ਆਪਾਂ ਉਹਨਾਂ ਦੇ ਨੋਰਮਸ ਮੁਤਾਬਕ ਚੱਲੀਏ ਜੇ ਆਪਾਂ ਜੇ ਆਪਾਂ ਰਾਲਾ ਜੀ ਜੇ ਆਪਾਂ ਉਹਨਾਂ ਉਸ ਗੱਲ ਦੇ ਵਿੱਚ ਪਈਏ ਤੇ 5 ਲੱਖ ਏਕੜ ਆ ਜਿਹੜਾ ਉਹਨਾਂ ਦੇ ਨੋਰਮਸ ਮੁਤਾਬਕ ਚੱਲੀਏ 5 ਲੱਖ ਏਕੜ ਆ ਜਿਹੜਾ ਉਹ 6800 ਰੁਪਏ ਦੇ ਨਾਲ ਲਾ ਲਓ ਸਿਰ 340 ਕਰੋੜ ਰੁਪਏ ਬਣਿਆ ਜੀ ਸਾਰਾ ਤੇ ਘਰ ਪਸ਼ੂ ਸਾਰਾ ਕੁਝ ਲਾ ਲਓ ਸਿਰ 12 100 ਕੋਲਡ ਪੰਜਾਬ 12000 ਕਰੋੜ ਦੇ ਵਿੱਚੋਂ ਜੀਦੇ ਚੋਂ 7800 ਕਰੋੜ ਰੁਪਇਆ ਆਪ ਦੀ ਚੰਮ ਲਾ ਕੇ ਆਪ ਨੂੰ ਸਾਨੂੰ ਹੀ ਕਹਿੰਦੇ ਨੇ ਵੀ ਤੁਸੀਂ ਤੁਸੀਂ ਇੰਟਰਸਟ ਤੇ ਤੁਸੀਂ ਉਹ ਹੀ ਪੇ ਕਰੋ 12000 ਕਰੋੜ ਦੇ ਵਿੱਚੋਂ 100 ਕਰੋੜ 12000 ਕਰੋੜ ਦੇ ਵਿੱਚੋਂ 1200 ਕਰੋੜ ਰੁਪਇਆ ਵੀ ਨਹੀਂ ਖਰਚ ਸਕਦੇ ਹੈਗੇ ਸਰ ਆਹ ਲੜਾਈ ਲੜਨ ਦੀ ਲੋੜ ਹੈ ਜੀ ਆਹੀ ਮੈਂ ਤੁਹਾਨੂੰ ਬੇਨਤੀ ਕਰ ਰਿਹਾ ਹਾਂ ਜੀ ਕਿ ਆਪਾਂ ਸੋਲੂਸ਼ਨ ਇਹੀ ਹੈ ਜੀ ਸੋਲੂਸ਼ਨ ਇਹੀ ਹੈ ਸਾਰੇ ਅੱਜ ਇੱਥੋਂ ਚੇਰੂ ਦੇ ਸੀਟੇ ਜਾਵੇ ਅੱਜ ਆਪੋ ਸਿੱਟੇ ਚਲਬਾਰ ਨਾ ਕੀਤੀ ਜਾਵੇ ਜੀ ਅੱਜ ਇੱਥੋਂ ਸੋਲੂਸ਼ਨ ਇਹੀ ਹੈ ਕਿ ਨੋਰਮਸ ਰਿਵਾਈਜ਼ ਕਰਨ ਦੇ ਲਈ ਸੀਐਮ ਸਾਹਿਬ ਆਲਰੇਡੀ 15 ਦਿਨ ਪਹਿਲਾਂ ਚਿੱਠੀਆਂ ਜਿਹੜੀ ਉਹ ਪ੍ਰਧਾਨ ਮੰਤਰੀ ਨੂੰ ਲਿਖ ਚੁੱਕੇ ਤੇ ਉਹ ਜਨਾਬ ਨੇ ਉਹ ਟਾਈਮ ਨਹੀਂ ਦਿੰਦੇ ਹੈਗੇ ਸਰ ਆਪਾਂ ਮੇਰੀ ਸੋਲੂਸ਼ਨ ਹੱਥ ਬੰਨ ਕੇ ਸੋਲੂਸ਼ਨ ਮੈਨੂੰ ਤਾਂ ਇੱਕੋ ਹੀ ਸਮਝ ਆਉਂਦਾ ਹੈ ਕਿ ਆਪਾਂ ਇੱਥੇ ਆ 92 ਨੇ ਜੀ 95 ਨੇ ਜੀ ਆ 15 18 20 ਨੇ ਜੀ ਨਾ ਅੱਜ ਜਦੋਂ ਸੈਸ਼ਨ ਮੁੱਕੇ ਸਰ 117 ਬੰਦਿਆਂ ਦੇ ذریعے 3 ਕਰੋੜ ਲੋਕਾਂ ਦੀ ਆਵਾਜ਼ ਕੇਂਦਰ ਦੀ ਅੰਨੀ ਬੋਲੀ ਗੁੰਗੀ ਸਰਕਾਰ ਤੱਕ ਇਹ ਜਾਣਾ ਚਾਹੀਦਾ ਹੈ ਕਿ ਇਹ ਜਿਹੜੇ ਨੋਰਮਸ ਨੇ ਇਹ ਰਿਵਾਈਜ਼ ਕਰੋ ਤੇ ਜਿਹੜਾ ਅਸੀਂ ਮੰਗਿਆ ਉਹ ਐਡੀਸ਼ਨਲ ਪੈਕੇਜ ਹੈ ਜਿਹਨੂੰ ਕਿ ਅੱਜ ਜਿਹਦੀ ਅੱਜ ਪੰਜਾਬ ਨੂੰ ਲੋੜ ਹੈ ਉਹਨਾਂ ਲੋਕਾਂ ਦੀ ਸਰ ਮੈਂ ਮਰਨਪਿੰਡ ਗਿਆ ਜੀ ਲਾਜੀਤ ਭੁੱਲਰ ਦੇ ਨਾਲ ਹਰੀਕੇ ਪੱਤਣ ਆ ਸਰ ਇੱਕ ਬੰਦੇ ਦੀ ਦਰਿਆ ਦੇ ਉੱਪਰ ਘਰ ਸੀਗਾ ਜ਼ਮੀਨ ਸੀਗੀ نیچے ਆਇਆ ਰਾਤੋ ਰਾਤ ਬਾਜਵਾ ਸਾਹਿਬ ਉਸ ਬੰਦੇ ਦੇ ਨਾ ਜੀ ਵਿਚਾਰੇ ਦੇ ਪੰਜ ਕਰਾਲਾ ਥਾਂ ਸੀ ਉਹਦੇ ਕੋਲੇ ਪੰਜ ਦੀਆਂ ਪੰਜ ਹੀ ਉਹ ਦਰਿਆ ਚ ਵਹਿ ਗਈਆਂ ਸਰ ਉਸ ਮੇਰੇ ਵੀਰ ਦੀ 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 ਭੈਣ ਮਾਂ ਬੱਚੇ ਸਰ ਮੇਰੇ ਕੋਲੋਂ ਲਾਜੀਤ ਕੋਲੋਂ ਈਟੀਓ ਸਾਹਿਬ ਨਾਲ ਸੀ ਕਿ ਸਰ ਸਾਡੇ ਕੋਲ ਰੋਂਦੇ ਨਾ ਦੇਖੇ ਗਏ ਜੀ ਸੋ ਮੇਰੀ ਹੱਥ ਬੰਨ ਕੇ ਬੇਨਤੀ ਹੈ ਕਿ ਆਪਾਂ ਜਿੰਨੇ ਮਰਜੀ ਅਲੀਗੇਸ਼ਨ ਕਾਊਂਟਰ ਅਲੀਗੇਸ਼ਨ ਲਾ ਲੀਏ ਪਰ ਐਂਡ ਦੇ ਵਿੱਚ ਸੋਲੂਸ਼ਨ ਇੱਕੋ ਹੋਣਾ ਚਾਹੀਦਾ ਕਿ ਇਸ ਔਖ ਦੀ ਘੜੀ ਦੇ ਵਿੱਚ ਸਾਰਾ ਪੰਜਾਬ 117 ਦੇ ਜ਼ਰੀਏ ਇਕੱਠਾ ਤੇ ਉਹਨਾਂ ਨਾਲ ਜਾ ਕੇ ਮੱਥਾ ਲਾਈਏ ਸੋ ਬਹੁਤ ਬਹੁਤ ਧੰਨਵਾਦ ਜੀ ਥੈਂਕ ਯੂ ਥੈਂਕ ਯੂ